ਸਿੱਖ ਬੰਦੇ ਨੇ ਇੱਕ ਪੰਜਾਬ ਦੀ ਜਿਹੜੀ ਪੰਜਾਬੀਅਤ ਨੂੰ ਤੇ ਆਪਦੀ ਪੱਗ ਨੂੰ ਇੰਨਾ ਉੱਚਾ ਚੱਕ ਕੇ ਇਸ ਦਾ ਮਾਣ ਵਧਾਇਆ ਹੈ, ਦੀ ਮਾਣ ਮਹਿਸੂਸ ਕਰਨਾ ਚਾਹੀਦਾ। ਪਰ ਅੱਜ ਦੇ ਲੀਡਰ ਜਿਹੜੇ ਇਹਨੂੰ ਕ੍ਰਿਟਿਸਾਈਜ਼ ਕਰ ਰਹੇ ਆ ਵੀ ਇਹਨੂੰ ਪੰਜਾਬ ਦਾ ਪੁੱਤ ਕਿਉਂ ਕਹਿਤਾ,
ਲੱਗਦਾ ਕੀ ਹੈ ਅ, ਮਨਜਿੰਦਰ ਸਿੰਘ ਸਿਰਸਾ ਨੂੰ ਕਿਉਂ ਇਸ ਤੋਂ ਇਤਰਾਜ਼ ਹੋਇਆ, ਕਿਉਂ ਉਹਨਾਂ ਨੇ ਇਹ ਗੱਲ ਕਹੀ?
ਵੀ ਇਹ ਇੱਕ ਸਿਰਫ ਇੱਕ ਕ੍ਰਿਟਿਸਿਜ਼ਮ ਕਰਨ ਦੀ ਗੱਲ ਹੈ ਵੀ ਇੱਕ ਪੰਜਾਬੀ ਗਾਇਕ ਐਡੇ ਵੱਡੇ ਲੈਵਲ ਦੇ ਉੱਤੇ ਜਾ ਕੇ ਪੱਗ ਦਾ ਨਾਂ ਰੌਸ਼ਨ ਕਰ ਰਿਹਾ ਤੇ ਉਸ ਚੀਜ਼ ਨੂੰ ਕ੍ਰਿਟਿਸਾਈਜ਼ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਡੀਫੇਮ ਕਰਨ ਦੀ ਗੱਲ।
ਦਾ ਵੀ ਇਹ ਕੋਈ ਮੁੱਦਾ ਹੀ ਨਹੀਂ ਸੀਗਾ, ਇਹਨੂੰ ਖਾਮਖਾਂ ਇਸ ਤੇ ਰਿਐਕਟ ਕੀਤਾ ਜਾ ਰਿਹਾ।
ਹਾਂ ਬਿਲਕੁਲ, ਮੈਂ ਤਾਂ ਆਪੇ ਕਹਿੰਦਾ ਵੀ ਇਹ ਤਾਂ ਮੁੱਦੇ ਵਾਲੀ ਗੱਲ ਹੀ ਨਹੀਂ ਗੀ, ਇਹ ਤਾਂ ਕੋਈ ਗੱਲ ਹੀ ਨਹੀਂ ਵੀ ਆਪਾਂ ਨੂੰ ਇਹ ਹੋਣੀ ਚਾਹੀਦੀ ਹੈ ਵੀ ਐਡੀ ਵੱਡੀ ਗੱਲ ਬਣਾ ਦਿੱਤੀ ਜਾਵੇ ਇਹਦੇ ਚੋਂ।
babushahi ਦੇਖ ਰਹੇ ਹੋ ਤੁਸੀਂ। ਮਸ਼ਹੂਰ ਪੰਜਾਬੀ ਗਾਇਕ diljitdosanjh ਅ, ਦਾ ਜਿਹੜਾ ਹਾਲ ਹੀ ਕੈਨੇਡਾ ਸ਼ੋਅ ਸੀ, ਉਹਦੀਆਂ ਅ, ਕਾਫੀ ਚਰਚਾਵਾਂ ਚੱਲ ਰਹੀਆਂ ਨੇ, ਜਿੱਥੇ ਇੱਕ ਪਾਸੇ ਸ਼ੋਅ ਸੋਲਡ ਆਊਟ ਰਹਿਣ ਦੀਆਂ ਲਗਾਤਾਰ ਚਰਚਾਵਾਂ ਨੇ, ਵੀਡੀਓਜ਼ ਆ ਰਹੀਆਂ ਨੇ, ਤੇ ਉੱਥੇ ਹੀ ਅ, ਇੱਕ ਹੋਰ ਬੜਾ ਵੱਡਾ ਇੱਕ ਵੱਡੀ ਘਟਨਾ ਹੋਈ ਜਦੋਂ ਅ, ਜਸਟਿਨ ਟਰੂਡੋ ਦਿਲਜੀਤ ਦੋਸਾਂਝ ਨੂੰ ਉੱਥੇ ਮਿਲੇ ਤੇ ਉਸ ਤੋਂ ਬਾਅਦ ਉਹਨਾਂ ਨੇ ਟਵੀਟ ਵੀ ਅ, ਕੀਤਾ ਹੈਗਾ ਦਿਲਜੀਤ ਦੋਸਾਂਝ ਬਾਰੇ ਅ, ਜੋ ਉਹਨਾਂ ਨੇ ਅ, ਲਿਖਿਆ, ਤੇ ਉਸ ਤੇ ਹੁਣ ਅ, ਜਿਹੜਾ ਹੈਗਾ ਅ, ਕਾਫੀ ਰਿਐਕਸ਼ਨਸ ਆ ਰਹੇ ਨੇ। ਤੇ ਅ ਗਾਏ ਫਰੋਮ ਪੰਜਾਬ ਉਸ ਦੇ ਵਿੱਚ ਟਰੂਡੋ ਨੇ ਦਿਲਜੀਤ ਨੂੰ ਕਿਹਾ, ਜਿਸ ਤੇ ਅ, ਫਿਲਹਾਲ ਅ, ਮਨਜਿੰਦਰ ਸਿੰਘ ਸਿਰਸਾ ਜਿਹੜੇ ਬੀਜੇਪੀ ਦੇ ਲੀਡਰ ਨੇ, ਉਹਨਾਂ ਦਾ ਜਿਹੜਾ ਰਿਐਕਸ਼ਨ ਹੈ ਉਹ ਅ, ਬੜਾ ਅ, ਚਰਚਾ ਦੇ ਵਿੱਚ ਹੈ, ਅ, ਸੁਰਖੀਆਂ 'ਚ ਹੈ। ਮਨਜਿੰਦਰ ਸਿੰਘ ਸਿਰਸਾ ਨੇ ਇਹ ਇਹ ਕਿਹਾ ਕਿ ਅ, ਟਰੂਡੋ ਨੂੰ ਉਸ ਅ, ਪੰਜਾਬ ਦਾ ਕਹਿਣ ਦੀ ਬਜਾਏ ਉੱਥੇ ਅ, ਇੰਡੀਆ ਦਾ ਕਹਿਣਾ ਚਾਹੀਦਾ ਸੀ, ਕਿਉਂਕਿ ਅ, ਪੰਜਾਬ ਵੀ ਇੰਡੀਆ ਦਾ ਪਾਰਟ ਹੈ ਤੇ ਸਪੈਸੀਫਿਕਲੀ ਪੰਜਾਬ ਲਿਖਣਾ ਇਹ ਕਿ- ਕਿਤੇ ਨਾ ਕਿਤੇ ਅ, ਉਸ ਤੇ ਉਹਨਾਂ ਨੇ ਇੱਕ ਕਮੈਂਟ ਕੀਤਾ। ਇਸ ਨੂੰ ਅ, ਕਿਵੇਂ ਲੈ ਰਹੇ ਨੇ ਸਾਰੇ ਅ, ਕਈ ਜਿਹੜੇ ਲੀਡਰ ਨੇ ਵੱਖ-ਵੱਖ ਪੋਲੀਟੀਕਲ ਪਾਰਟੀਆਂ ਦੇ, ਉਹ ਵੀ ਅਸੀਂ ਤੁਹਾਡੇ ਨਾਲ ਰਿਐਕਸ਼ਨ ਸਾਂਝੇ ਕਰ ਰਹੇ ਹਾਂ ਤੇ ਇਸੇ ਬਾਰੇ ਗੱਲਬਾਤ ਅਸੀਂ ਕਰਾਂਗੇ। ਅ, ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਅਜੇਪਾਲ ਅ, ਸਿੰਘ Middukhera ਸਾਡੇ ਨਾਲ ਮੌਜੂਦ ਨੇ। ਅ, ਅਜੇਪਾਲ ਜੀ, ਕਿਵੇਂ ਦੇਖਦੇ ਹੋ, ਅ, ਪਹਿਲਾਂ ਤਾਂ ਜਿਹੜਾ ਉਹ ਸ਼ੋਅ ਹੋਇਆ, ਉਸ ਤੋਂ ਬਾਅਦ ਟਰੂਡੋ ਦਾ ਮਿਲਣਾ, ਫਿਰ ਦਿਲਜੀਤ ਬਾਰੇ ਜੋ ਗੱਲਾਂ ਕਹਿਣੀਆਂ ਤੇ ਉਸ ਤੇ ਮਨਜਿੰਦਰ ਸਿੰਘ ਸਿਰਸਾ ਨੇ ਜਵਾਬ ਦਿੱਤਾ ਜੋ?
ਦੇਖੋ ਜੀ, ਇਹ ਬੜੀ ਮਾਣ ਦੀ ਗੱਲ ਹੈ ਕਿ ਇੱਕ ਆਪਣਾ ਪੰਜਾਬੀ ਗਾਇਕ ਨੇ ਜਾ ਕੇ ਰੋਜਰ ਸੈਂਟਰ ਜਿਹੜਾ ਸਟੇਡੀਅਮ ਹੈ, ਇੱਕ ਬਹੁਤ ਵੱਡਾ ਉੱਥੇ ਕੰਸਰਟ ਹੁੰਦਾ, ਉਸ ਕੰਸਰਟ ਦੇ ਵਿੱਚ ਫੁੱਲੀ ਸੋਲਡ ਆਊਟ ਹੋਣਾ ਇੱਕ ਆਪਦੇ ਆਪ 'ਚ ਵੱਡੀ ਬਹੁਤ ਵੱਡੀ ਗੱਲ ਹੈ। ਸੋ ਇਸ ਕਰਕੇ ਇਹ ਤਾਂ ਸਮਾਂ ਦੀ ਵਧਾਈ ਦੇਣ ਵਾਲੀ ਗੱਲ ਹੈ ਵੀ ਇੱਕ ਸਿੱਖ ਬੰਦੇ ਨੇ ਇੱਕ ਪੰਜਾਬ ਦੀ ਜਿਹੜੀ ਪੰਜਾਬੀਅਤ ਨੂੰ ਤੇ ਆਪਦੀ ਪੱਗ ਨੂੰ ਇੰਨਾ ਉੱਚਾ ਚੱਕ ਕੇ ਇਸ ਦਾ ਮਾਣ ਵਧਾਇਆ। ਇਸ ਗੱਲ 'ਤੇ ਆਪਾਂ ਨੂੰ ਸਮਾਂ ਦੀ ਮਾਣ ਮਹਿਸੂਸ ਕਰਨਾ ਚਾਹੀਦਾ। ਪਰ ਅੱਜ ਦੇ ਲੀਡਰ ਜਿਹੜੇ ਇਹਨੂੰ ਕ੍ਰਿਟਿਸਾਈਜ਼ ਕਰ ਰਹੇ ਆ ਵੀ ਇਹਨੂੰ ਪੰਜਾਬ ਦਾ ਪੁੱਤ ਕਿਉਂ ਕਹਿਤਾ? ਜੇ ਪੰਜਾਬ ਦਾ ਪੁੱਤ ਹੈ ਤਾਂ ਫੇਰ ਹੀ ਪੰਜਾਬ ਦਾ ਪੁੱਤ ਆਖਿਆ ਗਿਆ। ਦੂਜੀ ਗੱਲ ਇਹ, ਪੰਜਾਬ ਕੋਈ ਹਿੰਦੁਸਤਾਨ ਨਾਲੋਂ ਵੱਖ ਨਹੀਂ ਗਾ, ਹਿੰਦੁਸਤਾਨ ਦਾ ਇੱਕ ਹਿੱਸਾ ਹੀ ਹੈ ਪੰਜਾਬ। ਸੋ ਇਸ ਕਰਕੇ ਇਹ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਜੇ ਕੋਈ ਮਹਾਰਾਸ਼ਟਰੀਅਨ ਮਹਾਰਾਸ਼ਟਰੀਅਨ ਕਹਿੰਦਾ ਆਪਦੇ ਆਪ ਨੂੰ ਤੇ ਪੰਜਾਬ ਵਾਲਾ ਆਪਦੇ ਆਪ ਨੂੰ ਪੰਜਾਬੀ ਕਹਿੰਦਾ, ਤੇ ਸੋ ਇਹਦੇ 'ਚ ਕੋਈ ਗਲਤ ਗੱਲ ਨਹੀਂ। ਬਾਕੀ ਜਿਹੜੀ ਇਹ ਗੱਲ ਕਰਦੇ, ਗਰੀਮਾ ਦੀ ਗੱਲ ਕੀਤੀ ਹੈ ਵੀ ਗਰੀਮਾ ਹੋਣੀ ਚਾਹੀਦੀ ਹੈ, ਜਸਟਿਨ ਟਰੂਡੋ ਨੂੰ ਇਹ ਕਰਨਾ ਚਾਹੀਦਾ ਸੀਗਾ ਵੀ ਹਿੰਦੁਸਤਾਨ ਦਾ ਪੁੱਤ ਆਖਣਾ ਚਾਹੀਦਾ ਸੀਗਾ, ਤੇ ਇੱਥੇ ਆਪਣੇ ਹਿੰਦੁਸਤਾਨ ਦੇ ਵਿੱਚ ਸਾਡੇ ਜਿਹੜੇ ਵੱਡੇ ਲੀਡਰ ਆ ਉਹਨਾਂ ਦੀਆਂ ਗਰੀਮਾ ਕਿੱਥੇ ਜਾਂਦੀਆਂ? ਜਦੋਂ ਆਪਣੇ ਇੱਥੇ ਆ ਕੇ ਕਿਸਾਨ ਕਿਸਾਨਾਂ ਦੇ ਉੱਤੇ ਤਸ਼ੱਦਦ ਕੀਤੀ ਜਾਂਦੀ ਹੈ ਤੇ ਜਦੋਂ ਇਹਨਾਂ ਤੇ ਲਾਠੀ ਚਾਰਜ ਕੀਤੇ ਜਾਂਦੇ, ਉਦੋਂ ਗਰਿਮਾ ਦੀ ਗੱਲ ਆਪਾਂ ਕਿਉਂ ਨਹੀਂ ਕਰਦੇ? ਸੋ ਇਸ ਕਰਕੇ ਮੈਂ ਇਹ ਕਹਿਣਾ ਵੀ ਇਹ ਤਾਂ ਮਾਣ ਮਹਿਸੂਸ ਕਰਨ ਵਾਲੀ ਗੱਲ ਹੈ ਤੇ ਆਪਾਂ ਨੂੰ ਇਸ ਚੀਜ਼ ਦਾ ਫਖਰ ਹੋਣਾ ਚਾਹੀਦਾ ਵੀ ਇੱਕ ਪੰਜਾਬੀ ਬੰਦੇ ਨੇ, ਇੱਕ ਪੱਗ ਵਾਲੇ ਬੰਦੇ ਨੇ ਜਾ ਕੇ ਐਡਾ ਵੱਡਾ ਕਨਸਰਟ ਕੀਤਾ ਤੇ ਉੱਥੇ ਉਹਨੂੰ ਕਾਮਯਾਬ ਕੀਤਾ, ਤੇ ਸਮਾਂ ਦੀ ਮਾਣ ਮਹਿਸੂਸ ਕਰਨ ਵਾਲੀ ਗੱਲ ਹੈ।
ਲੱਗਦਾ ਕੀ ਹੈ ਅ, ਮਨਜਿੰਦਰ ਸਿੰਘ ਸਿਰਸਾ ਨੂੰ ਕਿਉਂ ਇਸ ਤੋਂ ਇਤਰਾਜ਼ ਹੋਇਆ, ਕਿਉਂ ਉਹਨਾਂ ਨੇ ਇਹ ਗੱਲ ਕਹੀ?
ਦੇਖੋ ਜੀ, ਇਹ ਤਾਂ ਹੁਣ ਉਹੀ ਗੱਲ ਮੈਂ ਅੱਗੇ ਵੀ ਕਹਿਣਾ ਵੀ ਜਦੋਂ ਗਰਿਮਾ ਦੀ ਗੱਲ ਕੀਤੀ ਹੈ ਵਾਰੀ-ਵਾਰੀ ਵੀ ਗਰਿਮਾ ਹੋਣੀ ਚਾਹੀਦੀ ਹੈ ਜਸਟਿਨ ਟਰੂਡੋ ਨੂੰ, ਤੇ ਗਰਿਮਾ ਹੋਰ ਵੀ ਬਹੁਤੀਆਂ ਗੱਲਾਂ 'ਚ ਹੋਣੀ ਚਾਹੀਦੀ ਹੈ। ਜਿਵੇਂ ਕਿ ਆ ਪਿੱਛੇ ਜੇ ਹੁਣ ਕਿਸਾਨਾਂ ਦਾ ਮੁੱਦਾ ਲੈ ਲਓ, ਹੋਰ ਬਥੇਰੇ ਮੁੱਦੇ ਆ ਜਿਹੜੇ ਪੰਜਾਬ ਨਾਲ ਜੁੜੇ ਹੋਏ ਮੁੱਦੇ ਆ। ਤੇ ਮੈਨੂੰ ਨਹੀਂ ਲੱਗਦਾ ਵੀ ਇਹ ਇੱਕ ਸਿਰਫ ਇੱਕ ਕ੍ਰਿਟਿਸਿਜ਼ਮ ਕਰਨ ਦੀ ਗੱਲ ਹੈ ਵੀ ਇੱਕ ਪੰਜਾਬੀ ਗਾਇਕ ਐਡੇ ਵੱਡੇ ਲੈਵਲ ਦੇ ਉੱਤੇ ਜਾ ਕੇ ਪੱਗ ਦਾ ਨਾਂ ਰੌਸ਼ਨ ਕਰ ਰਿਹਾ ਤੇ ਉਸ ਚੀਜ਼ ਨੂੰ ਕ੍ਰਿਟਿਸਾਈਜ਼ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਡੀਫੇਮ ਕਰਨ ਦੀ ਗੱਲ ਕੀਤੀ ਜਾਂਦੀ ਹੈ, ਹੋਰ ਕੁਝ ਨਹੀਂ।
ਅੱਛਾ, ਅ, ਮਨਜਿੰਦਰ ਸਿੰਘ ਸਿਰਸਾ ਕਿਸੇ ਸਮੇਂ ਥੋੜ੍ਹੇ ਸਮਾਂ ਪਹਿਲਾਂ ਹੀ ਅ, ਤੁਹਾਡੇ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਬੜੇ ਖਾਸਮ ਖਾਸ ਸੀਗੇ, ਹੁਣ ਚਲੋ ਬੀਜੇਪੀ 'ਚ ਨੇ। ਅ, ਜੇਕਰ ਉਸੇ ਤਰ੍ਹਾਂ ਤੁਹਾਡੀ ਪਾਰਟੀ 'ਚ ਹੀ ਹੁੰਦੇ, ਤੁਹਾਨੂੰ ਲੱਗਦਾ ਫਿਰ ਵੀ ਉਹਨਾਂ ਨੇ ਇਹ ਗੱਲ ਕਹਿਣੀ ਸੀਗੀ, ਜਾਂ ਵਾਕਈ ਮਨਜਿੰਦਰ ਸਿੰਘ ਸਿਰਸਾ ਬੋਲ ਰਹੇ ਆ ਜਾਂ ਇਹ ਬੀਜੇਪੀ ਦਾ ਮਤਲਬ ਹੈਗਾ ਕਿ ਉਹਨਾਂ ਨੂੰ ਕਿਹਾ ਗਿਆ ਕਿ ਇਸ ਤਰ੍ਹਾਂ ਦਾ ਤੁਸੀਂ ਕਮੈਂਟ ਕਰੋ?
ਮੈਨੂੰ ਨਹੀਂ ਲੱਗਦਾ ਜੇ ਆਪਣੇ ਮਨਜਿੰਦਰ ਸਿੰਘ ਸਿਰਸਾ ਜੀ ਆਪਣੇ Akali ਦਲ 'ਚ ਹੁੰਦੇ ਤੇ ਇਹੋ ਜਿਹਾ ਕੁਝ ਬਿਆਨ ਦਿੰਦੇ। ਇਹ ਤਾਂ ਸਰਾਸਰ ਉਹ ਹੈ ਵੀ ਇਹ ਤਾਂ ਸੋਚ ਦੀ ਗੱਲ ਹੈ ਵੀ ਹੁਣ ਇਹ ਦੇਖਣਾ ਚਾਹੀਦਾ ਵੀ ਪਿੱਛੇ ਕੋਈ ਇਹਨਾਂ ਦੇ ਪਿੱਛੇ ਪਾਰਟੀ ਬੋਲ ਰਹੀ ਹੈ ਜਾਂ ਇਹ ਬੋਲਦੇ ਆ, ਪਰ ਇਸ ਇਹੋ ਜਿਹੇ ਬਿਆਨ ਦੇਣ ਤੋਂ ਪਹਿਲਾਂ ਪਹਿਲਾਂ ਸੋਚ ਸਮਝ ਕੇ ਆਪਾਂ ਨੂੰ ਦੇਣੇ ਚਾਹੀਦੇ ਆ, ਕਿਉਂਕਿ ਪੰਜਾਬ ਵੀ ਇੱਕ ਹਿੰਦੁਸਤਾਨ ਦਾ ਹਿੱਸਾ ਹੈ। ਤੁਸੀਂ ਇਹਨੂੰ ਆਪਦੇ ਆਪ ਖੁਦ ਹੀ ਇੱਕ ਬਾਹਰੀ ਹਿੱਸਾ ਡਿਕਲੇਅਰ ਕਰਨ ਦੇ ਉੱਤੇ ਵਿਤਕਰਾ ਕਰ ਕਰਨ ਦੀ ਕੋਸ਼ਿਸ਼ ਕਰ ਰਹੇ ਹੋ। ਸੋ ਇਹ ਗੱਲ ਬਿਲਕੁਲ ਸਰਾਸਰ ਗਲਤ ਹੈ।
ਤੁਹਾਨੂੰ ਲੱਗਦਾ ਵੀ ਇਹ ਕੋਈ ਮੁੱਦਾ ਹੀ ਨਹੀਂ ਸੀਗਾ, ਇਹਨੂੰ ਖਾਮਖਾਂ ਇਸ ਤੇ ਰਿਐਕਟ ਕੀਤਾ ਜਾ ਰਿਹਾ ਹੈ?
ਹਾਂ ਬਿਲਕੁਲ, ਮੈਂ ਤਾਂ ਆਪ ਇਹ ਕਹਿੰਦਾ ਵੀ ਇਹ ਤਾਂ ਮੁੱਦੇ ਵਾਲੀ ਗੱਲ ਹੀ ਨਹੀਂ ਗੀ, ਇਹ ਤਾਂ ਕੋਈ ਗੱਲ ਹੀ ਨਹੀਂ ਵੀ ਆਪਾਂ ਨੂੰ ਇਹ ਹੋਣੀ ਚਾਹੀਦੀ ਹੈ ਵੀ ਐਡੀ ਵੱਡੀ ਗੱਲ ਬਣਾ ਦਿੱਤੀ ਜਾਵੇ ਇਹਦੇ ਚੋਂ ਵੀ ਪੰਜਾਬ ਦਾ ਕਿਉਂ ਕਹਿਤਾ। ਕਿਉਂ ਬਈ ਪੰਜਾਬ ਦਾ ਕਿਉਂ ਨਹੀਂ ਕਹਿ ਸਕਦੇ? ਪੰਜਾਬ ਦਾ ਕਹਿਣਾ ਚਾਹੀਦਾ ਬਿਲਕੁਲ। ਜੇ ਪੰਜਾਬ ਦਾ ਪੁੱਤ ਹੈ ਤਾਂ ਪੰਜਾਬ ਦਾ ਹੀ ਆਖਾਂਗੇ ਆਪਾਂ, ਔਰ ਉਸ ਨੂੰ ਕੀ ਗੱਲ ਆਖ ਦਾਂਗੇ, ਠੀਕ ਹੈ। ਸੋ ਇਸ ਕਰਕੇ ਜਰਾ ਸਾ ਗਲਤ ਹੈ ਇਹ, ਇਹ ਤਾਂ ਬਿਲਕੁਲ ਇਹ ਕੋਈ ਮੁੱਦਾ ਉਠਾਉਣ ਵਾਲੀ ਗੱਲ ਨਹੀਂ ਸੀ, ਐਵੇਂ ਬਿਨਾਂ ਗੱਲ ਤੋਂ ਇਸ ਚੀਜ਼ ਨੂੰ ਵੱਡਾ ਕੀਤਾ ਜਾ ਰਿਹਾ। ਪੰਜਾਬ ਨੂੰ ਕਹਿਣ ਤੋਂ ਭਾਵ ਹੈ ਵੀ ਪੰਜਾਬ ਨੂੰ ਜੇ ਕੋਈ ਚੰਗਾ ਕਰਦਾ ਤੇ ਉਹਨੂੰ ਇੱਕ ਨੀਵਾਂ ਕਰਨ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਜੀ। ਸੋ ਅਸੀਂ ਗੱਲਬਾਤ ਅ, ਕਰ ਰਹੇ ਸੀ ਅਜੇਪਾਲ ਸਿੰਘ Middukhera ਦੇ ਨਾਲ। ਇਹਨਾਂ ਨੇ ਆਪਣੀ ਅ, ਜਿਹੜੀ ਅ, ਸੋਚ ਹੈ, ਆਪਣਾ ਜਿਹੜਾ ਓਪੀਨੀਅਨ ਹੈ, ਉਹ ਸਾਂਝਾ ਕੀਤਾ ਤੇ ਅ, ਮਨਜਿੰਦਰ ਸਿੰਘ ਸਿਰਸਾ ਦਾ ਜਿਹੜਾ ਟਵੀਟ ਆਇਆ, ਉਹਨਾਂ ਨੇ ਰਿਪਲਾਈ ਕੀਤਾ ਜਸਟਿਨ ਟਰੂਡੋ ਨੂੰ, ਉਹ ਬੜਾ ਚਰਚਾ ਹੈ, ਉਹ ਚਰਚਾ 'ਚੋਂ ਚੱਲ ਰਿਹਾ ਤੇ ਉਸ ਤੇ ਹੁਣ ਮਨਜਿੰਦਰ ਸਿੰਘ ਸਿਰਸਾ ਦੇ ਉਸ ਟਵੀਟ ਤੇ, ਉਸ ਟਿੱਪਣੀ ਤੇ ਅ, ਕਾਫੀ ਰਿਐਕਸ਼ਨਸ ਆ ਰਹੇ ਨੇ ਤੇ ਉਹ ਅਲੱਗ-ਅਲੱਗ ਤਰ੍ਹਾਂ ਦੇ ਨਾਲ ਹਰੇਕ ਅ, ਉਸ ਤੇ ਆਪਣੀ ਟਿੱਪਣੀ ਦੇ ਰਿਹਾ। ਤੇ ਜੁੜੇ ਰਹੋ babushahi ਦੇ ਨਾਲ, ਹੋਰ ਵੀ ਅ, ਜੋ ਵੀ ਇਸ ਤਰ੍ਹਾਂ ਦੀ ਕੋਈ ਗੱਲਬਾਤ ਹੋਊਗੀ ਇਸ ਦੇ ਨਾਲ ਜੁੜੀ ਹੋਈ, ਤੁਹਾਡੇ ਨਾਲ ਜ਼ਰੂਰ ਪਹੁੰਚਾਵਾਂਗੇ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.